ਲਾ ਇੰਡੀਆਜ ਮਾਨਯੋਗ ਐਸਐਸਪੀ ਫਾਜ਼ਲ ਕਾ ਡਾਕਟਰ ਪ੍ਰਗਿਆ ਜਨ ਆਈਪੀਐਸ ਹੁਣ ਅੰਦਰ ਦਿਸ਼ਾ ਨਿਰਦੇਸ਼ ਸਿਗੇ ਕਿ ਤੁਸੀਂ ਜਿਹੜੀਆਂ ਚੋਰੀਆਂ ਤੇ ਲੁੱਟਾਂ ਖੋਹਾਂਦੇ ਆਂ ਵਾਰਦਾਤਾਂ ਤੇ ਕਾਬੂ ਪਾਓ ਉਸ ਸੰਬੰਧ ਵਿੱਚ ਥਾਣਾ ਸਿਟੀ ਦੇ ਐਸਐਚਓ ਅੰਗਰੇਜ ਕੁਮਾਰ ਨੇ ਆਪਣਾ ਮੁਸਤੈਦੀ ਨਾਲ ਇੱਕ ਚੋਰੀ ਦਾ ਮਾਮਲਾ ਟ੍ਰੇਸ ਕੀਤਾ ਹੈ ਚੰਦਰਕੁਮਾਰ ਪੁੱਤਰ ਫੂਲਚੰਦ ਪਾਸਵਾਨ ਇਹ ਪ੍ਰਦੇਸੀ ਆਦਮੀ ਹੈ ਬਿਹਾਰ ਦਾ ਰਹਿਣ ਵਾਲਾ ਹੈਗਾ ਨੇੜੇ ਨਿਰਮਲ ਹਸਪਤਾਲ ਗੋਵਿੰਦ ਨਗਰੀ ਜਲਾਲਾਬਾਦ ਉਥੇ ਮੋਬਾਈਲ ਰਿਪੇਅਰ ਦੀ ਦੁਕਾਨ ਕਰਦਾ ਹੈ ਤੇ 13 4 2024 ਦੀ ਰਾਤ ਨੂੰ ਇਹਦੀ ਜਿਹੜੀ ਦੁਕਾਨ ਸੀ ਉਹਦੇ ਵਿੱਚੋਂ ਛੱਤ ਪਾਰ ਕੇ ਪੁਰਾਣੇ ਮੋਬਾਈਲ ਤੇ ਕੁਝ ਨਵੇਂ ਮੋਬਾਈਲ ਤੇ ਕੁਝ ਐਸੈਸਰੀ ਚੋਰੀ ਕਰ ਲਈ ਗਈ ਸੀ ਸੂਚਨਾ ਸਾਨੂੰ ਸੁਬਾਹ 9:30 ਵਜੇ ਥਾਣੇ ਮਿਲਦੀ ਹੈ ਇੰਸਪੈਕਟਰ ਅੰਗਰੇਜ਼ ਕੁਮਾਰ ਤੇ ਇਹਨਾਂ ਦੇ ਸਹਾਇਕ ਐਸਆਈ ਅਮਰੀਕ ਸਿੰਘ ਇਹਨਾਂ ਨੇ ਮੁਸਤੈਦੀ ਵਰਤਦੇ ਹੋਏ 7 ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ ਜੀਏ ਕੁਮਾਰ ਉਰਫ ਡੱਡੂ ਪੁੱਤਰ ਸਖਦੇਵ ਰਾਗ ਉਰਫ ਸੁੱਖਾ ਵਾਸੀ ਲਲਾ ਵਸਤੀ ਜਰਾਲਾਬਾਦ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਗਿਆ ਤੇ ਪੁੱਛ ਗਿਸ ਤੋਂ ਪਤਾ ਲੱਗਿਆ ਕਿ ਇਹਦੀ ਇਹ ਪਹਿਲੀ ਚੋਰੀ ਸੀ ਤੇ ਇਹ ਪਹਿਲੀ ਅਸੀਂ 7 ਘੰਟਿਆਂ ਦੇ ਵਿੱਚ ਇਹ ਚੋਰੀ ਟਰੈਸ ਕਰ ਲਈ ਹੈ ਇਹਨਾਂ ਪਹਿਲਾ ਮਾਮਲਾ ਹੈ ਕਿ ਸਰ ਨਹੀਂ ਇਹ ਤੇ ਪਹਿਲਾ ਮਾਮਲਾ ਹੀ ਆਇਆ ਸੀ ਪਹਿਲਾ ਹੀ ਮਾਮਲਾ ਦਰਜ ਹੈ ਤੇ ਪਹਿਲੇ ਮਾਮਲੇ 'ਚ ਇਹ ਅਸੀਂ ਕਾਬੂ ਕਰ ਰਹੇ ਹਾਂ ਸਰ ਇਕੱਲਾ ਅਸੀਂ ਹੋਰ ਵੀ ਲੋਕ ਸੀਗੇ ਇਹਦੇ ਨਾਲ ਨਹੀਂ ਇਹ ਇਕੱਲੇ ਹੀ ਸੀਗਾ ਇਹ ਤੇ ਇਕੱਲੇ ਵੱਲੋਂ ਚੋਰੀ ਨੂੰ ਇਕੱਲੇ ਵੱਲੋਂ ਚੋਰੀ ਕੀਤੀ ਗਈ ਇਹ ਦੁਕਾਨ ਦੇ ਨਾਲ ਹੀ ਮਿੱਟੀ ਦਾ ਢੇਰ ਲੱਗਾ ਸੀ ਜੀ ਦੋ ਦੁਕਾਨਾਂ ਹੋਰ ਨੇ ਇੱਕ ਲੋਹੇ ਦੀ ਤੇ ਉੱਥੋਂ ਦੀ ਇਹ ਛੱਤ ਦੇ ਉੱਪਰ ਚੜ੍ਹਿਆ ਉੱਪਰੋਂ ਇਟਾਂ ਤੋੜੀਆਂ ਕਿਉਂਕਿ ਜਿਹੜੀ ਇੱਟ ਬਾਲੇ ਦੀ ਛੱਤ ਸੀਗੀ ਉੱਥੋਂ ਦੀ ਛੇਕ ਕਰਕੇ ਇਹ ਵਿੱਚੋਂ ਉਤਰ ਗਿਆ ਦਕਾਂ ਦੇ ਤੇ ਮੈਂ ਵੀ ਮੌਕੇ ਤੇ ਵਿਜ਼ਿਟ ਕੀਤਾ ਇਨਸਪੈਕਟਰ ਸਾਹਿਬ ਨੇ ਅਲੱਗ ਵਿਜ਼ਿਟ ਕੀਤਾ ਤੇ ਫਿਰ ਅਸੀਂ ਪਲਾਨ ਬਣਾਇਆ ਤੇ ਅਸੀਂ ਇਹਨੂੰ ਕਾਬੂ ਕਰ ਲਿਆ 7 ਘੰਟਿਆਂ ਦੇ ਵਿੱਚ ਸਾਮਾਨ ਸਾਰਾ ਬਰਾਮਦ ਕਰ ਹਾਂਜੀ ਸਾਮਾਨ ਸਾਰਾ ਬਰਾਮਦ ਕਰ ਲਿਆ ਹੈ ਮੋਬਾਈਲ ਇੱਕ 10 ਮੋਬਾਈਲ ਨੇ ਦੂਜੇ ਜਿਹੜੇ ਕੀ ਪੈੜਾਲੇ ਤੇ ਇੱਕ ਮੋਬਾਈਲ ਹੈਗਾ ਅ ਉਹ ਵਾਲਾ ਜਿਹੜਾ ਟੱਚ ਸਕਰੀਨ ਵਾਲਾ ਹਾਂ ਬਾਕੀ ਹੋਰ ਕੋਈ ਤਫਤੀਸ਼ ਜਾਰੀ ਹੈ ਉਹ ਦਾ ਰਿਮਾਂਡ ਲਵਾਂਗੇ ਜੇ ਹੋਰ ਕੋਈ ਬਰਦਤ ਵਗੈਰਾ ਕੀਤੀ ਹੋਈ ਜਾਂ ਕੋਈ ਰਿਕਵਰੀ ਹੋਈ ਤਾਂ ਉਹ ਕੀਤੀ ਜਾਏਗੀ ਜੀ ਸਰ